ਰਣਜੀਤ ਸਿੰਘ ਹਠੂਰ ਦੀ ਬਾਲ ਸਾਹਿਤ ਦੀ ਪੁਸਤਕ ਤਾਰੇ ਲੱਭਣ ਚੱਲੀਏ। ਪਹਿਲੀ ਕਵਿਤਾ, ਤਾਰਿਓ। ਓਏ ਤਾਰਿਓ, ਓਏ ਸਿਤਾਰਿਓ, ਤੁਸੀਂ ਤਾਂ ਬੜੇ ਪਿਆਰੇ ਹੋ। ਜਦੋਂ ਝਾਤੀ ਮਾਰਦੇ ਆਂ, ਅਸਮਾਨ ਨਿਹਾਰਦੇ ਆਂ, ਤੁਸੀਂ ਟਿਮਟਿਮਾਉਂਦੇ ਹੋ, ਅਸੀਂ ਬਾਹਾਂ ਖਿਲਾਰਦੇ ਹਾਂ। ਕਾਦਰ ਦੀ ਕੁਦਰਤ ਦੇ ਤੁਸੀਂ ਲਾਡ ਦੁਲਾਰੇ ਹੋ। ਓਏ ਤਾਰਿਓ, ਓਏ ਸਿਤਾਰਿਓ। ਚੰਨ ਲਾੜਾ ਬਣ ਆਉਂਦਾ, ਤੁਸੀਂ ਬਰਾਤੀ ਲੱਗਦੇ ਹੋ। ਇੱਕ ਦੂਜੇ ਤੋਂ ਵੱਧ ਕੇ ਤੁਸੀਂ ਸਾਰੇ ਹੀ ਫੱਬਦੇ ਹੋ। ਹੀਰੇ ਮੋਤੀਆਂ ਦੇ ਵਾਂਗੂ ਪਾਉਂਦੇ ਲਿਸ਼ਕਾਰੇ ਹੋ। ਓਏ ਤਾਰਿਓ, ਓਏ ਸਿਤਾਰਿਓ। ਤੁਸੀਂ ਕਿੰਨੀ ਕੁ ਦੂਰ ਹੋ, ਇਹ ਮਿਣਨਾ ਔਖਾ ਏ। ਤੁਸੀਂ ਕਿੰਨੇ ਕੁ ਹੋ, ਤੁਹਾਨੂੰ ਗਿਣਨਾ ਔਖਾ ਏ। ਫਿਰ ਵੀ ਤੁਸੀਂ ਲੱਗਦੇ ਪਿਆਰੇ ਹੋ। ਓਏ ਤਾਰਿਓ, ਓਏ ਸਿਤਾਰਿਓ। ਅਸੀਂ ਬਾਗ ਦੇਖਦੇ ਹਾਂ, ਤੁਸੀਂ ਫੁੱਲ ਬਣ ਕੇ ਟਹਿਕਦੇ ਹੋ। ਸਾਡੇ ਬੇਲੀ ਬਣ ਗਏ ਹੋ, ਦਿਲਾਂ ਵਿੱਚ ਮਹਿਕਦੇ ਹੋ। ਕਾਲੀ ਰਾਤ ਦੀ ਚਾਦਰ ਤੇ ਪਾਉਂਦੇ ਲਿਸ਼ਕਾਰੇ ਹੋ। ਓਏ ਤਾਰਿਓ, ਓਏ ਸਿਤਾਰਿਓ, ਤੁਸੀਂ ਤਾਂ ਬੜੇ ਪਿਆਰੇ ਹੋ। ਧੰਨਵਾਦ।